ਹੈਲੋ, ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਪੰਜਾਬ ਟਰੈਕਟਰ 'ਤੇ। ਤੇ ਸਾਰੇ ਵੀਰਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਸਭ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਸਾਡੀ ਲਾਈਕ ਕਰ ਦਿਓ। ਤੇ ਦੋਸਤੋ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ Newholland ਟਰੈਕਟਰ। ਤੇ ਟਰੈਕਟਰ ਦਾ ਜੋ ਮਾਡਲ ਹੈ, ਉਹ ਹੈ 2013 ਮਾਡਲ ਹੈ ਟਰੈਕਟਰ ਦਾ। ਤੇ ਜੇ ਬਾਕੀ ਤਸਵੀਰਾਂ ਸ਼ੋਅ ਹੋ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਟਰੈਕਟਰ ਦੇ ਜੋ ਪਿਛਲੇ ਟਾਇਰ ਨੇ, ਉਹ ਨਵੇਂ ਪਏ ਹੋਏ ਹਨ ਤੇ ਜੋ ਅਗਲੇ ਟਾਇਰ ਨੇ, ਉਹ 40% ਟਰੈਕਟਰ ਦੇ ਅਗਲੇ ਟਾਇਰ ਹਨ। ਤੇ ਟਰੈਕਟਰ ਨੂੰ ਨਵੀਂ ਬੈਟਰੀ ਲੱਗੀ ਹੋਈ ਹੈ ਤੇ ਮਾਲਕ ਵੀਰਾਂ ਵੱਲੋਂ ਟਰੈਕਟਰ ਦੀ ਫੁੱਲ ਗਰੰਟੀ ਹੈ। ਤੇ ਟਰੈਕਟਰ ਦਾ ਜੋ ਏਰੀਆ ਹੈ, ਉਹ ਹੈ ਬਰਨਾਲਾ। ਤੇ ਟਰੈਕਟਰ ਦਾ ਜੋ ਮਾਡਲ ਹੈ Newholland 5500। ਤੇ ਮਾਲਕ ਵੀਰਾਂ ਵੱਲੋਂ ਜੋ ਟਰੈਕਟਰ ਦੀ ਡਿਮਾਂਡ ਰੱਖੀ ਗਈ ਹੈ 4,10,000 ਟਰੈਕਟਰ ਦੀ ਜੋ ਡਿਮਾਂਡ ਹੈ। ਤੇ ਮਾਲਕ ਵੀਰਾਂ ਵੱਲੋਂ ਟਰੈਕਟਰ ਦੀ ਫੁੱਲ ਗਰੰਟੀ ਹੈ, ਕਿਤੋਂ ਵੀ ਲੀਕਿੰਗ ਨਹੀਂ ਹੈ, ਰੰਗ ਪੇਂਟ ਬਿਲਕੁਲ ਸਾਫ਼ ਹੈ। ਤੇ ਟਰੈਕਟਰ 3 ਸਪੀਡ ਵਿੱਚ ਹੈ, ਤਿੰਨ ਸਪੀਡਾਂ ਵਿੱਚ ਟਰੈਕਟਰ ਹੈ। ਤੇ ਮਾਲਕ ਵੀਰਾਂ ਦਾ ਜੋ ਨੰਬਰ ਹੈ 9779938144, ਇਹ ਮਾਲਕ ਵੀਰਾਂ ਦਾ ਨੰਬਰ ਹੈ। ਜੇ ਕਿਸੇ ਵੀਰ ਨੇ ਟਰੈਕਟਰ ਨੂੰ ਖਰੀਦਣਾ ਹੋਵੇ ਜਾਂ ਟਰੈਕਟਰ ਬਾਰੇ ਜਾਣਕਾਰੀ ਲੈਣੀ ਹੋਵੇ, ਤਾਂ ਇਸ ਨੰਬਰ 'ਤੇ ਕੰਟੈਕਟ ਕਰਕੇ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ। ਤੇ ਬਾਕੀ ਜੇ ਕਿਸੇ ਵੀਰ ਨੇ ਸਾਡੇ ਤੋਂ ਐਡ ਕਰਵਾਉਣੀ ਹੋਵੇ, ਤਾਂ ਸਾਡਾ ਨੰਬਰ ਹੈ 8528387703। ਇਸ ਨੰਬਰ 'ਤੇ WhatsApp 'ਤੇ ਫੋਟੋਆਂ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ। ਤੇ ਸਾਰੇ ਵੀਰਾਂ ਦਾ ਵੀਡੀਓ ਵੇਖਣ ਲਈ ਧੰਨਵਾਦ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।